ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਸ਼ਹਿਰ ਦੇ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ ਤੇ ਰਣਜੀਤ ਭਾਜੀ ਹੁਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਬੱਚਿਆਂ ਵਾਲੀਆਂ ਵਾ ਤੇ ਤਿੰਨ ਬੱਚਿਆਂ ਤੋਂ ਬਿਨਾਂ ਵਾ, ਤੇ ਰੇਟ ਬਿਲਕੁਲ ਨਿੱਕੇ ਨਿੱਕੇ ਜਿਹੜੇ ਕਹਿੰਦੇ ਕਿ ਬਿਲਕੁਲ ਨਾਰਮਲ ਜਿਹੇ ਕਰਨੇ ਆ ਆਪਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਇਰ ਕਾ ਨੰਬਰ ਬੜਾ ਟੌਪ ਦਾ ਲਾਇਆ ਜੇ।
ਐ ਕਿ ਐਰ ਕੀ ਠਾ ਠਾ ਦਾ ਨਾ ਤੁਹਾਨੂੰ ਤੜਕੇ ਹੀ ਅੱਜ।
ਆਹੋ, ਉਹਦੇ ਅੱਗੇ ਦੁਪਹਿਰੇ ਆਉਂਦਾ ਸੀ, ਐਰ ਐਰ ਤੜਕੇ ਠਾਇਆ ਜੀ। ਹਾਂਜੀ ਹਾਂ, ਤਿਆਰੀ ਕਰਤੀ ਮਾਲਕ ਦੀ ਕਿਰਪਾ ਨਾਲ।
ਚਲੋ ਕਰਤੀ ਜੀ ਤਿਆਰੀ ਫਿਰ ਪੂਰੀ। ਅਸੀਂ ਕਿਹਾ ਅੱਜ ਥੋੜਾ ਟਾਈਮ ਨਾਲ ਠੰਡੇ ਠੰਡੇ ਤੁਹਾਨੂੰ ਵਿਹਲੇ ਕਰੀਏ ਅੱਜ।
ਹੋਰ ਸੁਣਾਓ, ਪਰਿਵਾਰ ਸਭ ਠੀਕ ਠਾਕ? ਚਲੋ ਚਲੋ ਚੰਗੀ ਗੱਲ। ਹੋਰ ਪਰਿਵਾਰ ਠੀਕ ਠਾਕ ਨਾ ਸਭ?
ਸਭ ਠੀਕ ਠਾਕ। ਵੇਖ ਗਿਆ ਸੀ ਉਦਣ ਮਾਲ ਫਿਰ?
ਉਦੋਂ ਭਾਈ ਵੇਖਿਆ ਪਹਿਲੀ ਵੇਖੀ ਫਿਰ ਪਹਿਲੇ ਜਾਣੀ ਕਿ ਸ਼ਾਰਟ ਤੇ ਹੀ ਜ਼ਿਆਦਾ ਵੇਖਿਆ ਸਾਰਾ ਵੀਡੀਓ ਤੇ ਬਾਅਦ ਚ।
ਠੀਕ ਹੈ। ਅੱਛਾ,
ਹੁਣ ਵੀ ਫੋਨ ਅੱਜ ਵੀ ਫੋਨ ਆਏ ਮੁੰਡੇ, ਰਾਤੀ ਵੀ ਆਏ।
ਠੀਕ ਹੈ। ਤੇ ਅੱਜ ਵੀ ਰੇਟ ਨਿੱਕੇ ਨਿੱਕੇ?
ਹਾਂਜੀ, ਰੇਟ ਤੁਹਾਨੂੰ ਪਤਾ ਮੇਰੇ ਹੁੰਦੇ ਹੀ ਛੋਟੇ ਛੋਟੇ ਆ ਤੇ ਨਿੱਕੇ ਨਿੱਕੇ ਰੇਟ ਪਾਈਦੇ ਆ।
ਠੀਕ ਹੈ। ਚਲੋ ਫਿਰ ਸ਼ੁਰੂਆਤ ਜਿਹੜੀ ਆ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰਾਂਗੇ, ਤੇ ਉਹ ਤੋਂ ਪਹਿਲਾਂ ਆਪਾਂ ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਨਾਮ ਮੇਰਾ ਭਾਜੀ ਰਣਜੀਤ ਸਿੰਘ ਜੀ, ਪਿੰਡ ਢੜਿਆਲਾ ਨੱਤ, ਪੱਤੀ ਮਿਰਚ ਵਾਲੀ, ਬਿਲਕੁਲ ਧੀਰਾਂ ਦੇ ਲਾਗੇ, ਬਾਈਪਾਸ ਦੋ ਕਿਲੋਮੀਟਰ ਜਿਹੜਾ ਅੰਮ੍ਰਿਤਸਰ ਨੂੰ ਜਾਂਦਾ, ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਜਾਂਦਾ, ਬਟਾਲੇ ਦੇ ਨਾਲ ਹੀ ਬਿਲਕੁਲ।
ਹਾਂਜੀ, ਠੀਕ ਆ, ਠੀਕ ਹੈ, ਠੀਕ ਹੈ।
ਹਾਂਜੀ, ਜ਼ਿਲ੍ਹਾ ਗੁਰਦਾਸਪੁਰ।
ਤੇ ਜ਼ਿਲ੍ਹਾ ਗੁਰਦਾਸਪੁਰ ਹੈ ਨਾ? ਤੇ ਫੋਨ ਨੰਬਰ ਬੋਲ ਦੇ ਫਿਰ।
ਨੰਬਰ ਫੋਨ ਨੰਬਰ ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ।
ਠੀਕ ਹੈ। ਤੇ ਆ ਜਿਹੜੀ ਹੁਣ ਆ ਪਹਿਲੇ ਨੰਬਰ ਤੇ ਹੀ ਆ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਰਪ੍ਰੀਤ ਭਾਜੀ ਨੇ ਮਹੀਨਾ ਇੱਕ ਹੋਇਆ ਜੀ ਸੂਈ ਨੂੰ।
ਠੀਕ ਹੈ। ਚਲੋ ਕੋਈ ਇੱਕ ਦੋ ਦਿਨ ਉੱਪਰ ਥੱਲੇ ਹੋ ਸਕਦੇ ਆ।
ਠੀਕ ਆ, ਉੱਪਰ ਲਾ ਲੇ ਕੋਈ ਡੇਢ ਵੀ ਲਾ ਲੇ, ਕੋਈ ਗੱਲ ਨਹੀਂ ਆ। ਗਾਂ ਵੱਡੀ ਡੇਢ ਵੀ ਲਾ ਲੇ, ਭਾਅ ਚੰਗਾ ਇਹਦਾ, ਭਾਅ ਦੇ ਮਾਲ ਵਿਕਣਾ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਹਾਂਜੀ, ਛੋਟੇ ਛੋਟੇ ਭਾਅ ਹੁੰਦੇ ਤੁਹਾਨੂੰ ਪਤਾ ਮੇਰੇ, ਮੈਂ ਲੱਖੋਂ ਡੇਢ ਲੱਖੋਂ ਐਰ ਲੱਖੋਂ ਹੀ ਮੇਰੇ ਹਿਸਾਬ ਨਾਲ ਲੱਖ ਤੋਂ ਥੋੜਾ ਬਹੁਤਾ ਹੀ ਪੈਂ ਟੱਪੇ ਨਹੀਂ ਅੰਦਰ ਹੀ ਹੋਊਗਾ ਸਾਰਾ।
ਅੱਛਾ, ਮਤਲਬ ਸਾਰੀਆਂ ਲੱਖੋਂ ਅੰਦਰ ਹੀ ਆ ਜਾਣੀਆਂ ਵਾ ਪੰਜ ਗਾਵਾਂ।
ਆ ਜਾਣੀਆਂ ਆ ਜਾਣੀਆਂ ਥੋੜਾ ਬਹੁਤਾ ਪੈ ਟੱਪੇ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਜੇ ਇਹਦੇ ਕੋਲ
ਹਰਪ੍ਰੀਤ ਭਾਈ ਦੁੱਧ ਇਹਦੇ ਥੱਲੇ ਬਾਰਾਂ ਕਿਲੋ ਕੰਡੇ ਦਾ, ਬਿਲਕੁਲ ਦੋ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਤਿਆਰ? ਬਿਲਕੁਲ ਜਿਹੜਾ ਬਿਲਕੁਲ ਦੋ ਟਾਈਮ ਚੋਲ ਕੇ। ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਠੀਕ ਆ।
ਬੱਚਾ ਇਹਦਾ ਉਹ ਕਾਲਾ ਜੇ,
ਵੱਛੀ ਮਗਰ
ਇਹਦੇ ਮਗਰ ਉਹ ਵੱਛੀ ਜੇ ਕਾਲੀ, ਆਪਣੀ ਸਮਝ ਨਾਲ ਲਾ ਲੇ ਕੋਈ। ਬਾਕੀ ਸੋਹਣੇ ਰੰਗ ਰੂਪ ਦੀ ਆ। ਸੂਈ ਨੂੰ ਕੋਈ ਮਹੀਨਾ ਡੇਢ ਮਹੀਨਾ ਹੋ ਗਿਆ ਦੱਸਦੇ ਆ। ਅੱਜ ਲੈ ਆਓ। ਬਾਕੀ ਇਹ ਆ ਵੀ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਨੇ ਚੰਗਾ ਦੇਈ ਜਾਣਾ ਵਾ। ਥੋੜੀ ਜਿਹੀ ਕਾਰੀ ਆ ਸਰੀਰੋਂ।
ਤੇ ਹੱਥਾਂ ਵੀ ਦੇਖ ਸਕਦੇ ਤੇ ਲਾਗੇ ਤੋਂ, ਤੇ ਹਵਾਨਾ ਵੀ ਦੇਖ ਸਕਦੇ ਜੀ। ਤੇ ਇਹਦਾ ਵੀਰ ਜੀ ਫਿਰ ਮੁੱਲ?
ਹਰਪ੍ਰੀਤ ਭਾਈ, ਮੁੱਲ ਕਰਨ ਨੂੰ ਤਾਂ ਤੁਹਾਨੂੰ ਪਤਾ ਜਿੱਦਾਂ ਦਾ ਵੱਛੀ ਹੈ, ਜਿੱਦਾਂ ਦੀ ਮੁੱਲ ਤੇ ਜਿੰਨਾ ਇੱਥੋਂ ਕਰ ਲਈਦਾ, ਚਾਲੀ ਵੀ ਕਰ ਲਈਦਾ।
ਹਾਂਜੀ,
ਠੀਕ ਆ, ਆਪਣਾ ਮੁੱਲ ਜਾਇਜ਼ ਛੱਤੀ ਹਜ਼ਾਰ।
ਕਿੰਨਾ? ਛੱਤੀ ਹਜ਼ਾਰ।
ਹਾਂ,
ਵਿੱਚ ਛੋਟ ਕਰ ਦਈਏ?
ਤੁਸੀਂ ਦੱਸ ਦਿਓ।
ਕਿੰਨੀ ਕਰ ਦਈਏ?
ਪੈਂਤੀ ਦੇ ਦਈਏ।
ਪੈਂਤੀ ਦੀ ਦੇਣੀ ਜੇ? ਇੱਕੋ ਗੱਲ ਕਰੀਏ ਫਿਰ, ਇੱਕੋ ਗੱਲ।
ਇੱਕੋ ਹੀ ਗੱਲ ਦੱਸ। ਹਾਂ, ਤੁਹਾਡਾ ਕਹਿਣਾ ਨਹੀਂ ਮੋੜਦਾ, ਜੋ ਕਹਿ ਦੋਗੇ ਉਹ ਜੂ।
ਠੀਕ ਹੈ, ਚੈੱਕ ਕਰ ਲਈਏ ਫਿਰ।
ਠੀਕ ਆ, ਹਾਂ ਕਰ ਲਓ ਲੈ ਪਿੱਛੇ।
ਠੀਕ, ਪੂਰੇ ਬੱਤੀ ਹਜ਼ਾਰ ਦੀ।
ਠੀਕ ਆ ਜੀ, ਬੱਤੀ ਹਜ਼ਾਰ ਚ ਪੰਜ ਸੌ ਰੁਪਈਆ ਛੋੜ।
ਅੱਛਾ ਅੱਛਾ, ਠੀਕ ਹੈ।
ਠੀਕ ਹੈ ਜੀ। ਹਾਂ, ਕੋਈ ਵੀਰ ਮੇਰਾ ਛੋਟਾ ਨਾਲ ਹੀ ਨਾਲ ਹੀ ਅੱਜ ਨਾਲ ਹੀ ਗਏ।
ਤੇ ਅੱਜ ਆਪਣਾ ਛੋਟਾ ਵੀਰ ਵੀ ਸਵੇਰ ਦਾ ਤੁਹਾਡੇ ਨਾਲ ਹੀ ਲੱਗਾ ਵਾ, ਤੇ ਅੱਜ ਸਕੂਲ ਨਹੀਂ ਜਾਣਾ ਇਹਨੇ?
ਨਹੀਂ, ਅੱਜ ਛੁੱਟੀ ਜੀ, ਤੇਰੇ ਪੇਪਰ ਹੋਣ ਡੇ ਸੀਗੇ ਤੇ ਅੱਜ ਛੁੱਟੀ ਇਹਨੂੰ।
ਅੱਛਾ, ਠੀਕ ਹੈ, ਠੀਕ ਠੀਕ ਹੈ। ਚਲੋ ਕੰਮ ਵੀ ਕਰਨਾ ਚਾਹੀਦਾ ਘਰ ਦਾ ਵੀ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਦੇ ਕੋਲ ਦੁੱਧ ਕਿੰਨਾ ਜੀ?
ਹਰਪ੍ਰੀਤ ਭਾਈ, ਇਹਦਾ ਕਿਲੋ ਦਸ ਕਿਲੋ ਦੁੱਧ ਆ, ਗਾਲੇ ਥਣ ਦੀ ਤਿਲ ਆ, ਇੱਕ ਥਣ ਇਹਦਾ ਚੱਲਦਾ ਨਹੀਂ, ਸੂਈ ਨੂੰ ਇਹਨੂੰ ਵੀ ਮਹੀਨਾ ਡੇਢ ਮਹੀਨਾ ਹੀ ਹੋਇਆ, ਬੱਚਾ ਇਹਦਾ ਹੈ ਨਹੀਂ।
ਅੱਛਾ ਅੱਛਾ, ਇੱਕ ਥਣ ਨਹੀਂ ਚੱਲਦਾ ਇਹਦਾ, ਤੇ ਬੱਚਾ ਨਹੀਂ ਹੈਗਾ ਇਹਦਾ ਹਨਾ। ਤੇ ਦਸ ਲੀਟਰ ਦੁੱਧ ਪੱਕਾ ਹੈਗਾ।
ਦਸ ਲੀਟਰ ਠੰਡਾ ਕਰਕੇ
ਤੋਰੋ ਫਿਰ ਇਹਨੂੰ। ਇੱਕ ਥਣ ਨਹੀਂ ਇਹਦਾ ਚੱਲਦਾ।
ਗਾਲ ਆ ਬਹਿਣੇ ਵਾਲਾ ਥਣ ਜਿਹੜਾ ਨਾ ਆਉਂਦੀਆਂ ਧਾਰਾਂ ਪਾਈਆ ਖੰਡ ਦੁੱਧ ਆਉਂਦਾ, ਪਰ ਨਹੀਂ ਦੇਣੀ ਤਿਲ ਕਰਕੇ।
ਅੱਛਾ, ਠੀਕ ਹੈ। ਉਤਰਾ ਇਹ ਹੈ ਕਿ ਚਲੋ ਸੋਹਣੀ ਵੈੜ ਹੈ, ਜਰਸੀ ਕ੍ਰੋਸ 'ਚ ਆ। ਕੱਦ ਕਾਠ ਚੰਗਾ ਵਾ, ਵੇਲ ਵੀ ਚੰਗੀ ਆ, ਤੇ ਸਾਂਭ ਵੀ ਥੋੜੀ ਜਿਹੀ ਇਹ ਵੀ ਹਿਸਾਬ ਦੀ ਆ। ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਹੈ, ਅਜੇ ਨਾ ਪੂਰੀਆਂ ਰੱਜੀਆਂ ਰੱਜੀਆਂ ਹੋਣੀਆਂ। ਅਜੇ ਕੋਈ ਸਾਢੇ ਪੰਜ ਛੇ ਦੇ ਲਾਗੇ ਬੰਨੇ ਦਾ ਟਾਈਮ ਹੈ। ਅਜੇ ਲੈ ਆਓ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਭਾਜੀ, ਜੇ ਹੁੰਦੇ ਤੇ ਚੌਵੇਂ ਥਣ ਫਿਰ ਤਾਂ ਮੈਂ ਵੱਛੀ ਵੇਚ ਦਿੰਦਾ ਪੈਂਤਾਲੀ ਹਜ਼ਾਰ ਦੀ, ਹੁਣ ਤਿਲ ਕਰਕੇ ਦੇਣੀ ਆ, ਹੁਣ ਪੰਜੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ। ਅੱਛਾ, ਹਾਂਜੀ, ਪੰਜੀ ਹਜ਼ਾਰ ਦੀ।
ਹਾਂਜੀ, ਹੁਣ ਦੱਸੋ, ਤੁਸੀਂ ਦੱਸੋ।
ਕਿ ਵਿੱਚੋਂ ਕਰਨਾ ਕੋਈ ਮਾਨਤਾਨ? ਤੁਸੀਂ ਆਪ ਹੀ ਕਰੋ।
ਤੇਈ ਦੀ ਦੇ ਦਈਏ।
ਤੇਈ ਹਜ਼ਾਰ ਦੀ।
ਹਾਂਜੀ,
ਇਹਦੇ ਵੀ ਜੈਸ ਨੋ ਹੀ ਕਰੋ, ਬਾਰ ਬਾਰ ਵਾਰੀਆਂ ਕੀ ਲਾਉਣੀਆਂ।
ਪੱਕਾ ਰੇਟ ਇੱਕੀ ਹਜ਼ਾਰ ਦੀ ਫਿਕਸ।
ਪੱਕਾ ਰੇਟ ਫਿਕਸ।
ਹਾਂ, ਇਹ 'ਚ ਪੰਜ ਸੌ ਛੋੜ, ਵੀਹ ਹਜ਼ਾਰ ਦੀ ਪੰਜ ਸੌ ਛੋੜ, ਬਸ ਛੋੜ ਪੰਜ ਸੌ ਫੇਰ ਕਰ ਦੇਣੀ ਮੈਂ।
ਚਲੋ ਹਜ਼ਾਰ ਛੋਟ ਹੋਰ। ਠੀਕ ਹੈ। ਅੱਛਾ, ਠੀਕ ਹੈ।
ਹਾਂਜੀ, ਤੇ ਆ ਵੀਰ ਮੇਰਾ ਭਰਾ ਕੋਈ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਜੇ। ਆ ਵੇਖ ਲਓ ਵੱਛੀ ਵਾਲਾ,
ਹਾਂਜੀ ਹਾਂਜੀ, ਠੰਡੀ ਧੀਰੀ ਹੈ ਕਿ?
ਇਹਦੇ ਥੱਲੇ ਭਾਈ ਹੁਣ ਸਵੇਰੇ ਦੋਵੇਂ ਬੱਚੇ ਚੁੰਗ ਗਏ ਸਗੋਂ, ਦੋਵੇਂ ਬੱਚੇ ਛੱਡਦੇ ਹਿੱਲੂ ਹੀ ਨਾ।
ਅੱਛਾ, ਠੀਕ ਹੈ, ਠੀਕ ਹੈ।
ਆਹੋ, ਐਡੀ ਸੀਲ ਆ। ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਬੱਚੇ ਵਾਲੀ ਜੇ।
ਹਾਂਜੀ, ਇਹ ਬੱਚੇ ਵਾਲੀ ਆ, ਆਹ ਬੱਚਾ ਜੀ ਵੱਛਾ।
ਇਹਦਾ ਆਹ ਉੱਚਾ ਬੱਚਾ ਥੋੜਾ ਜਿਹਾ, ਆਪਣੀ ਸਮਝਣਾ ਕੋਈ ਵੇਖ ਲੈ ਕਿੰਨੇ ਕੁ ਚਿਰ ਦਾ ਵਾ। ਕਿੰਨਾ ਦੁੱਧ ਇਹਦੇ ਕੋਲ?
ਹਰ ਵੀ ਭਾਈ ਇਸ ਥੱਲੇ ਵਿਖਾਵਾ ਤੇ ਦਸ ਕਿਲੋ ਦਾ, ਨੌ ਕਿਲੋ ਲੀਟਰ ਦਾ ਦੁੱਧ ਠੰਡਾ ਕਰਕੇ।
ਅੱਛਾ, ਜਿਹੜਾ ਪੱਕਾ ਦੁੱਧ ਹੈਗਾ ਵਾ।
ਹਾਂਜੀ, ਤੇ ਫਿਰ ਸੀਲੀ ਇਹਦੀ ਵੀ ਵੇਖਿਓ ਜੀ।
ਠੀਕ ਹੈ, ਠੰਡੀਆਂ ਧੀਰੀਆਂ ਕਿ। ਬਾਕੀ ਇਹ ਵੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ।
ਹਾਂਜੀ,
ਖੋਲੋ ਫਿਰ ਤੋਰ ਦਈਏ।
ਸ਼ਰਨ ਗਿਆ।
ਲਿਆਓ ਘੁਮਾ ਕੇ। ਦੁੱਧ ਜਿਹੜਾ ਨੌਂ ਲੀਟਰ ਕਹਿੰਦੇ ਕਿ ਹੈਗਾ ਇਹਦੇ ਕੋਲ ਪੱਕਾ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਈ, ਜੇ ਤੇ ਹੁੰਦੀ ਤਾਜੀ ਇਹ ਤੇ ਵੱਛੀ ਵੇਚ ਦਿੰਦੇ ਤੀਹ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ।
ਹੁਣ ਮਹੀਨਾ ਹੋਇਆ ਸੂਈ ਨੂੰ, ਡੇਢ ਮਹੀਨਾ, ਹੁਣ ਹਿਸਾਬ ਨਾਲ ਹੀ ਆ
ਕਿੰਨੀ ਕੁ?
ਦੇ ਦੀ ਸਤਾਈ ਹਜ਼ਾਰ ਦੀ।
ਸਤਾਈ ਹਜ਼ਾਰ ਦੀ ਕਿ ਛੋਟ ਛਾਟ ਕਰਨੀ ਵਿੱਚੋਂ?
ਹਾਂਜੀ, ਪੰਜੀ ਦੀ ਦੇ, ਪੰਜੀ ਹਜ਼ਾਰ ਦੀ ਵੱਛੀ, ਉਹ ਚੋਂ ਪੰਜ ਸੌ ਰੁਪਇਆ ਛੋੜ।
ਅੱਛਾ, ਪੰਜੀ ਹਜ਼ਾਰ ਦੀ। ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਤੇ ਚਲੋ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ। ਇਹਦੇ ਕੋਲ ਕਿੰਨਾ ਦੁੱਧ?
ਹਰਪ੍ਰੀਤ ਭਾਈ, ਇਹਦੇ ਥੱਲੇ ਦੁੱਧ ਸੱਤ ਕਿਲੋ ਆ, ਜਿਹੜਾ ਲੀਟਰ ਦਾ ਦੇਣਾ ਹੈ ਅੱਠ ਨੌ ਕਿਲੋ ਆ, ਪਰ ਦੇਣਾ ਸੱਤ ਕਿਲੋ ਆ ਪੱਕਾ ਦੁੱਧ।
ਅੱਛਾ, ਠੀਕ ਹੈ। ਪੱਕਾ ਦੁੱਧ ਜਿਹੜਾ ਤਿਆਰ ਹੈ। ਠੀਕ ਹੈ। ਤੇ
ਤੇ ਇਹਨੂੰ ਬਣੀ ਨੂੰ ਚਾਲੀ ਦਿਨ ਹੋ ਗਏ ਜੇ, ਠੀਕ ਹੈ, ਆ ਚਾਲੀ ਦਿਨ ਬਣੀ ਨੂੰ ਹੋ ਗਿਆ।
ਅੱਛਾ, ਠੀਕ ਹੈ।
ਉਹਨਾਂ ਨੇ ਮੈਨੂੰ ਆਂਦੇ ਵੀ ਬਣਾਈ ਹੈ ਗਰੰਟੀ, ਮੈਂ ਗਰੰਟੀ ਮੈਂ ਵੀ ਨਹੀਂ ਦਿੰਦਾ ਤਾਂ ਨਾ ਲੈਣੇ। ਇਹਨੂੰ ਨਿਆਣਾ ਪਾਉਣਾ ਪੈਂਦਾ, ਰੱਸੀ ਵੰਗਾ ਵੰਗਾ ਪੈਂਦਾ, ਰੱਸੀ ਪਾਉਣੀ ਪੈਂਦੀ ਹੈ।
ਅੱਛਾ, ਬੱਚਾ ਉਹ ਕਹਿੰਦਾ ਰੱਸੀ ਪਾਉਣੀ ਪੈਂਦੀ।
ਹਾਂਜੀ,
ਠੀਕ ਹੈ ਜੀ। ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਇਹ ਵੀ ਰਾਜੀ ਰੂਜੀ ਪੂਰੀ ਆ, ਸਾਂਭੀ ਚੰਗੀ ਕਿਸੇ ਨੇ ਜਿੱਥੋਂ ਵੀ ਆਈ ਆ, ਵਜਨ ਵਾਲੀ ਆ ਪੂਰੀ ਜਿਹੜੀ। ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਆਜੋ ਲੈ ਆਓ।
ਐਸੀ ਭਾਈ
ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਭਾਈ, ਕਰਨ ਨੂੰ ਤੇ ਬੜਾ ਕਰ ਦਈਦਾ ਵਾ,
ਹਾਂਜੀ,
ਅਠਾਰਾਂ ਹਜ਼ਾਰ ਦੀ ਦੇ ਦਈਏ।
ਅਠਾਰਾਂ ਹਜ਼ਾਰ ਦੀ ਕਿ ਵਿੱਚੋਂ ਛੋਟ ਛਾਟ ਕਰ ਦਈਏ?
ਹਾਂਜੀ,
ਕਿਸੇ ਦਾ ਚਾਹ ਪਾਣੀ ਦਾ ਸਰੀ ਜਾਊਗਾ, ਹਿਸਾਬ ਨਾਲ ਦੇ ਦਈਏ, ਹਿਸਾਬ ਨਾਲ ਦੇ ਦਈਏ।
ਚਾਹ ਪਾਣੀ ਵਾਸਤੇ ਦੇ ਦਈਏ ਪੱਕੀ, ਇੱਕੋ ਹੀ ਫਾਈਨਲ, ਸਿਰਫ ਸੌ ਰੁਪਈਆ ਇਹਦਾ ਛੋੜ, ਇਹਦੀ ਸੌ ਹੀ ਕਰਨੀ ਤੇ ਪੰਜ ਸੌ ਕਰ ਦਈਏ।
ਪੱਕੀ ਇੱਕੋ ਹੀ। ਅੱਛਾ, ਇਹਦੀ ਸੌ ਹੀ ਕਰਨੀ। ਅੱਛਾ, ਪੰਜ ਸੌ ਹੀ ਕਰੀਏ ਕਿ
ਚਲੋ ਪੰਜ ਸੌ ਕਰ ਦੋ, ਸੋਲਾਂ ਹਜ਼ਾਰ ਦੀ ਦੇ ਦਈਏ,
ਸੋਲਾਂ ਚੋਂ ਕਿੰਨੀ? ਪੰਜ ਸੌ ਛੋਟ।
ਪੰਜ ਸੌ ਛੇ,
ਸੋਲਾਂ ਚੋਂ ਫਿਰ ਪੂਰੀ ਹਜ਼ਾਰ ਹੀ ਛੋਟ ਕਰੋ।
ਚਲੋ ਪੰਦਰਾਂ ਦੀ ਪੂਰੇ ਦੀ, ਪੂਰੇ ਪੰਦਰਾਂ ਦੀ, ਪੰਦਰਾਂ ਹਜ਼ਾਰ ਦੀ।
ਠੀਕ ਆ, ਪੂਰੇ ਪੰਦਰਾਂ ਦੀ। ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆਹ ਗਾਂ ਜਿਹੜੀ ਐਂਡ ਤੇ ਰਹਿ ਗਈ ਆ, ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਹਰਪ੍ਰੀਤ ਭਾਈ, ਦੁੱਧ ਇਹਦੇ ਥੱਲੇ ਅੱਠ ਕਿਲੋ, ਅੱਠਾਂ ਤੋਂ ਉੱਪਰ ਹੀਗਾ।
ਅੱਛਾ। ਅੱਛਾ।
ਇਹਨੂੰ ਦੋ ਮਹੀਨੇ ਡੇਢ ਸੂਈ ਨੂੰ ਹੋਏ ਆ।
ਅੱਛਾ।
ਮੈਂ ਆਪਣੇ ਘਰੋਂ ਰਿਸ਼ਤੇਦਾਰ ਕੋਲ ਗਾਂ ਲਈ ਆ।
ਅੱਛਾ।
ਇਹ ਕੱਲ ਦੀ ਬੋਲ ਗਈ, ਕੱਲ ਦੀ ਬੋਲੀ ਆ, ਟੱਪਣ ਤੁਹਾਡੇ ਸਾਹਮਣੇ ਡਈ, ਕੱਲ ਦੀ ਇਹ ਗਾਂ ਬੋਲੀ ਆ।
ਅੱਛਾ, ਕੱਲ ਦੀ ਬੋਲੀ ਹੈ, ਤਾਂ ਹੀ ਟੱਪਣ ਵੀ ਦਈ ਆ ਹੁਣੇ। ਹਾਂਜੀ।
ਤੇ ਉਹ ਆਂਦੇ ਅਸੀਂ ਨਹੀਂ, ਮੈਂ ਪੁੱਛਿਆ ਵੀ, ਆਂਦੇ ਅਸੀਂ ਨਹੀਂ ਬਣਾਈ।
ਅੱਛਾ।
ਤੇ ਉਹ ਚਲੋ ਵਧੀਆ ਹੋ ਗਿਆ, ਬੋਲ ਪਈ ਆ। ਕੱਲ ਜਦੋਂ ਮੈਂ ਉੱਥੇ ਵੇਖੀ ਤੇ ਕੱਲ ਹੀ ਮੈਨੂੰ ਲੱਗਦੀ ਵੀ ਗਾਂ ਬੋਲੀ ਆ।
ਠੀਕ ਹੈ। ਠੀਕ ਹੈ।
ਤੇ ਐ ਵੇਲੇ ਦੁੱਧ ਹੋਊਗਾ ਛੇ ਸੱਤ ਸੱਤ ਕਿਲੋ ਹੋਣਾ ਜੀ ਦੁੱਧ ਦੇ ਥੱਲੇ, ਨੌ ਅੱਠ ਨੌ ਕਿਲੋ ਹੀ ਪਹਿਲਾਂ, ਤੇ ਅੰਦੋਲਨ ਵਾਲੇ ਦੁੱਧ ਘਟਣਾ ਹੀ ਘਟਣਾ।
ਅੱਛਾ। ਠੀਕ ਹੈ। ਉਹ ਤਾਂ ਫਰਕ ਪੈਂਦਾ ਹੀ ਆ ਥੋੜਾ ਬਹੁਤਾ।
ਹਾਂਜੀ ਹਾਂਜੀ। ਤੇ ਜਾਤ ਜੂਤ ਚੰਗੀ ਆ, ਦੁੱਧ ਵੀ ਇਹਦਾ ਸੰਨਾ।
ਤੋਰੋ ਫਿਰ। ਇਹ ਆ ਵੀ ਟੀਕਾ ਭਰਾ ਦੋਗੇ ਅੱਜ ਕੇ ਤੁਸੀਂ?
ਅੱਜ ਨਹੀਂ ਭਰਾ ਦੇਣਾ ਟੀਕਾ, ਡਾਕਟਰ ਨੂੰ ਕਿਹਾ ਵਾ, ਇੱਕ ਅੱਜ ਭਰਾਵਾਂਗੇ, ਇੱਕ ਕੱਲ ਨੂੰ ਭਰਾਵਾਂਗੇ ਇਹਦਾ।
ਅੱਛਾ। ਗਾਂ ਅੱਜ ਪੂਰੀ ਬੋਲੀ ਹੈ, ਟੱਪਣ ਵੀ ਦਈ ਆ ਅੱਜ। ਬਾਕੀ ਸਾਡੀ ਹਰ ਕਿਸੇ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ, ਤੇ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਆਪਣੀ ਚਵਾਈ ਆਪ ਕਰਕੇ ਖੜਿਆ ਕਰੋ। ਅੱਜ ਲੈ ਆਓ। ਤੇ ਇਹਦਾ ਮੁੱਲ?
ਹਰਪ੍ਰੀਤ ਭਾਜੀ, ਮੁੱਲ ਇਹਦਾ ਵੀ ਸੇਮ ਹੀ ਲਾ ਲਓ ਤੁਸੀਂ।
ਅੱਛਾ, ਪੰਦਰਾਂ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਆਹੋ, ਪੰਦਰਾਂ ਦੀ ਇਹ ਲੈ ਜੇ, ਭਾਵੇਂ ਕੋਈ ਉਹ ਲੈ ਜੇ, ਤੇ ਜੇ ਕੋਈ ਜੋੜਾ ਖੜੂਗਾ ਹੋਰ ਪੰਜ ਸੱਤ ਸੌ ਘੱਟ ਦਾ, ਇਕੱਠਾ ਕੋਈ ਜੋੜਾ ਲੈ।
ਹਾਂਜੀ। ਅੱਛਾ। ਅੱਛਾ। ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਠੀਕ ਆ, ਬਸ ਵਧੀਆ ਭਾਜੀ।
ਠੀਕ ਹੈ, ਬਾਕੀ ਜੋ ਵੀ ਆ ਆਪਣਾ ਇੱਥੋਂ।
ਆਏ ਸਾਹਮਣੇ ਆ ਵੀਰ ਭਰਾ, ਕੋਈ ਦੋ ਟਾਈਮ ਚੁਆਈ ਕਰਕੇ, ਤਿੰਨ ਟਾਈਮ ਮੇਰੇ ਘਰ ਇੱਥੇ ਚੁਆਈ ਕਰਕੇ ਲੈ ਜੇ।
ਹਾਂਜੀ।
ਕਈ ਵੀਰ ਇਦਾਂ ਦੇ ਵੀ ਆ, ਪਿਛਲੀ ਵੀਡੀਓ 'ਚ ਮੇਰੇ ਨਾਲ ਇਦਾਂ ਹੋਇਆ।
ਹਾਂਜੀ। ਅੱਛਾ।
ਪਿਛਲੀ ਵੀਡੀਓ 'ਚ ਦੋ ਗਾਵਾਂ ਲਈਆਂ ਬੰਦੇ ਕਿਸੇ ਨੇ, ਵੀਡੀਓ ਤੋਂ ਮੇਰੇ ਕੋਲ ਤਿੰਨ ਡੰਗ ਚਵਾ ਲਈਆਂ।
ਅੱਛਾ।
ਠੀਕ ਆ, ਸਾਈ ਉਹਨੇ ਮੈਨੂੰ ਦੋ ਹਜ਼ਾਰ ਪਾਤੀ ਤੇ ਮੈਨੂੰ ਆਂਦਾ ਵੀ ਭਾਜੀ ਮੈਂ ਆ ਗਿਆ ਜੀ, ਤੁਸੀਂ ਨਾ ਅੱਠ ਵਜੇ ਤੱਕ ਘਰੇ ਰਿਓ।
ਹਾਂਜੀ। ਹਾਂਜੀ। ਹਾਂਜੀ।
ਮੈਂ ਠੀਕ ਆ।
ਠੀਕ ਹੈ।
ਅੱਠ ਵਜੇ ਫੋਨ ਕੀਤਾ, ਭਾਜੀ ਮੇਰੇ ਨਾਲ ਪੈਸੇ ਨਹੀਂ ਦੇ ਰਹੀ ਇਹਦੇ ਤੇ ਮੈਂ ਪੈਸੇ ਕਢਾਉਣ ਡਿਆ, ਕਢਾ ਕੇ ਲਿਆਉਣਾ।
ਹਾਂਜੀ।
ਗਿਆਰਾਂ ਵਜੇ ਆਉਣਾ, ਗਿਆਰਾਂ ਵਜੇ ਫੋਨ ਬੰਦ ਕਰਤਾ ਉਹਨੇ ਤੇ ਅੱਜ ਤੱਕ ਉਹਦਾ ਫੋਨ ਹੀ ਨਹੀਂ ਆਇਆ।
ਅੱਛਾ।
ਮੈਂ ਫਿਰ ਵੇਚਤੀ ਅਸੀਂ ਤੇ ਹੁਣ ਭਾਜੀ ਵੇਚਣੀ ਵੇਚਣੀ, ਠੀਕ ਹੈ।
ਠੀਕ ਹੈ। ਹਾਂਜੀ ਹਾਂਜੀ।
ਤੇ ਮੈਂ ਉਹਨੂੰ ਵੀਰ ਨੂੰ ਇਹ ਵੀ ਕਿਹਾ, ਮੈਂ ਤੇਰੇ ਨਹੀਂ ਫਿੱਟ ਤੇ ਆਣ ਕੇ ਆਪਣੀ ਸਾਈ ਲੈ ਜਾ, ਨਹੀਂ ਮੈਂ ਸਾਈ ਵਾਪਸ ਨਹੀਂ, ਮੇਰੇ ਫਿੱਟ ਆ, ਮੈਂ ਲੈ ਜਾਣੀਆਂ, ਮੈਂ ਲੈ ਜਾਣੀਆਂ। ਮੁੜ ਕੇ ਹੁਣ ਪਤਾ ਨਹੀਂ ਕੀ ਪ੍ਰੋਬਲਮ ਬਣੀ, ਕੀ ਨਹੀਂ ਬਣੀ, ਇਹ ਨਹੀਂ ਮੈਨੂੰ ਪਤਾ।
ਅੱਛਾ।
ਨਾ ਉਹਨੇ ਮੈਨੂੰ ਫੋਨ ਹੀ ਕੀਤਾ, ਨਾ ਮੈਂ ਮੈਂ ਵੀ ਨਹੀਂ ਕੀਤਾ ਮੁੜ ਕੇ।
ਠੀਕ ਹੈ ਜੀ।
ਤੇ ਮੈਂ ਉਦੋਂ ਹੀ ਕਰਨਾ ਸੀ ਕਿ ਤੂੰ ਜਦੋਂ ਜਿੰਨਾ ਤੱਕ ਉਹਨੇ ਆਖਿਆ ਸੀ, ਬਾਅਦ ਚ ਮੈਂ ਫੋਨ ਨਹੀਂ ਉਹਨੂੰ ਕੀਤਾ।
ਠੀਕ ਹੈ। ਹਾਂਜੀ ਹਾਂਜੀ।
ਤੇ ਵੀਰਾਂ ਗਾੜੀ ਇਹੀ ਬੇਨਤੀ ਆ ਭਰਾ, ਸੋਚ ਸਮਝ ਕੇ ਕੰਮ ਕਰ ਲਿਆ ਕਰੋ।
ਠੀਕ ਹੈ।
ਸਾਡਾ ਵੀ ਇੱਕੋ ਦੋ ਦਿਨ ਦਾ ਹੁੰਦਾ ਵਾ ਵੀ ਕੋਈ ਵਿਕ ਜੇ, ਮੁੜ ਕੇ ਪਤਾ।
ਨਾਲੇ ਤੁਹਾਡੀ ਵੀ ਇਹੀ ਰਕਮ ਹੁੰਦੀ ਹੈ, ਇਹੀ ਗਾਂਹ ਪਿਛਾਂਹ ਕਰਨੀ ਹੁੰਦੀ ਹੈ।
ਹਾਂ, ਤੇ ਰਕਮ ਜਦੋਂ ਇਹ ਵੀ ਗੱਲ ਹੈ ਨਾ ਭਾਈ ਹਰਪ੍ਰੀਤ ਭਾਜੀ, ਜਦੋਂ ਕਹਿ ਦਈਦਾ ਵੀਡੀਓ ਤੇ ਭਾਜੀ ਵਿਕ ਗਈ ਆ, ਸਾਈ ਪੈ ਗਈ ਆ, ਤੇ ਗਾਹਕ ਜਦੋਂ ਨਾ ਮੁੜ ਕੇ ਗਾਹਕ ਉਹ ਦੂਰ ਨੇ ਤੇ ਫੋਨ ਨਹੀਂ ਕਰਨਾ ਹੁੰਦਾ।
ਹਾਂਜੀ। ਹਾਂਜੀ। ਹਾਂਜੀ।
ਉਹ ਗਾੜੀ ਕਹਿੰਦੇ ਭਾਈ ਇਹ ਨਾ ਕੋਈ ਲਊਗਾ ਤੇ ਤੁਸੀਂ ਸਾਨੂੰ ਫੋਨ ਕਰ ਦਿਓ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ। ਤੇ ਜਦੋਂ ਅਸੀਂ ਕਹਿ ਦਿੰਦੇ ਆ ਭਾਜੀ ਹਾਂ ਉਹਨੇ ਖੜੀ ਨਹੀਂ, ਤੇ ਉਹ ਅਗਲਾ ਸੋਚਦਾ ਪਤਾ ਨਹੀਂ ਕੀ ਪ੍ਰੋਬਲਮ ਆ, ਕੋਈ ਗਾਂ ਫਾਲਟ ਆ, ਕੋਈ ਗੱਲ ਆ, ਤੇ ਇਹ ਕਰਕੇ ਗਾਈ ਨਹੀਂ ਉਹ ਕੰਮ ਉਹਨੇ ਨਹੀਂ ਖੜੀ।
ਹਾਂਜੀ ਹਾਂਜੀ।
ਪਰ ਬੇਨਤੀ ਮੇਰੀ ਇਹੀ ਆ ਵੀ ਮੇਰੇ ਨਾਲ ਤੇ ਦੋਵਾਂ ਵੀਡੀਓ 'ਚ ਵੀ ਇਦਾਂ ਹੀ ਹੋਇਆ।
ਠੀਕ ਹੈ। ਚਲੋ ਕੋਈ ਗੱਲ ਨਹੀਂ। ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਤਸੱਲੀ ਕਰਕੇ ਤੇ ਆਪਣੀ ਸਮਝ ਨਾਲ ਵੇਚ ਚਾਖ ਕੇ ਖੜਿਆ ਕਰੋ।
ਹਾਂ ਹਾਂਜੀ।